ਤੇ ਉੱਥੋਂ ਫਿਰ ਇਹਨਾਂ ਮੈਨੂੰ ਮਾਫੀਆ ਨੇ ਚੁਕਾਤਾ ਸੀ, ਮਾਫੀਆ 'ਚ ਡੌਂਕਰਾਂ ਨੇ ਆਪ ਕਹਿ ਕੇ, ਸਾਰੇ ਇਕੱਠੇ ਸੀ ਸਾਰੇ, ਇਹਨਾਂ ਇਹਨਾਂ ਮਾਫੀਆ 'ਚ ਚੁਕਾਤਾ ਸੀ ਮੈਨੂੰ ਮਾਫੀਆ ਨੇ। ਤੇ ਪੰਜ ਛੇ ਪੰਜ ਛੇ ਮਹੀਨੇ ਮੈਂ ਬੰਦ ਰਿਹਾ ਇੱਕ ਰੂਮ 'ਚ। ਮੈਂ ਪੰਜ ਛੇ ਮਹੀਨੇ ਰੱਖਿਆ ਉਹਨਾਂ ਰੂਮ 'ਚ। ਮੇਰੇ ਤੋਂ ਫੋਨ ਹੀ ਖੋਲਿਆ ਸੀ, ਮੇਰੇ ਤੋਂ ਪਾਸਪੋਰਟ ਵਗੈਰਾ ਸਭ ਕੁਝ ਖੋਲਿਆ ਸੀ ਮੇਰੇ ਤੋਂ। ਰੋਟੀ ਪਾਣੀ ਕੁਛ ਨਹੀਂ, ਰੋਟੀ ਪਾਣੀ ਬਸ ਇਦਾਂ ਹੀ ਆ ਕਿ ਗੰਦ ਦੇਣੇ ਖਾਣ, ਬਹੁਤ ਗੰਦ ਖਾਣ ਨੂੰ ਮਿਲਦਾ ਸੀ, ਉਹ ਆਪਾਂ ਖਾਂਦੇ ਨਹੀਂ ਸੀ ਕਦੇ।
ਇਹ ਤਕਰੀਬਨ ਜੁਲਾਈ ਦੇ ਵਿੱਚ ਪਿਛਲੇ ਸਾਲ ਇੱਥੋਂ ਗਿਆ ਤੇ ਤਕਰੀਬਨ ਇਹ ਸਾਰੀ ਕਹਾਣੀ ਤਾਂ ਤੁਹਾਨੂੰ ਆਪ ਦੱਸੂਗਾ ਕਿ ਪੰਜ ਮਹੀਨੇ ਇਹਨੂੰ ਬੰਦ ਕਰਕੇ ਰੱਖਿਆ ਗਿਆ, ਜੰਗਲਾਂ ਦੇ ਵਿੱਚ ਰੱਖਿਆ ਗਿਆ। ਫਿਰ ਇਹ ਕਿਸੇ ਤਰ੍ਹਾਂ ਜਿਹੜਾ ਕਿਉਂਕਿ ਇਹਨੂੰ ਰੋਜ਼ਾਨਾ ਤਸੀਹੇ ਦਿੰਦੇ ਸੀ, ਡਰਾਉਂਦੇ ਸੀ ਵੀ ਤੂੰ ਆਪਣੇ ਪਰਿਵਾਰ ਕੋ ਨੂੰ ਕਹਿ ਕੇ ਪੈਸੇ ਭੇਜ, ਪਰ ਇਹ ਵਿਚਾਰਾ ਪੈਸੇ ਕਿੱਥੋਂ ਭੇਜਦਾ? ਇਹ ਤਾਂ ਆਪਣੀ ਜਿਹੜੀ ਤਿੰਨ ਖੇਤ ਪੈਲੀ ਸੀਗੀ ਉਹ ਵੀ ਵੇਚ ਕੇ, ਪਰ ਜਿਹੜਾ ਹੈ ਘਰ ਵੇਚ ਕੇ ਜਿਹੜਾ ਹੈ ਉਹਨਾਂ ਨੇ ਏਜੰਟ ਨੂੰ ਦਿੱਤਾ ਤੇ ਇਹਨਾਂ ਨੂੰ ਕਹਿ ਕੇ ਲਗਾਇਆ ਕਿ ਤੁਹਾਨੂੰ ਸਿੱਧਾ ਅਮਰੀਕਾ ਭੇਜਾਂਗੇ, ਪਰ ਅਫਸੋਸ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਇਹਨੂੰ ਛੱਡ ਦਿੱਤਾ।
ਟੌਰਚਰ ਕਰਦੇ ਆ, ਮੈਂਟਲੀ ਟੌਰਚਰ ਕਰਦੇ ਆ, ਬੰਦੇ ਨੂੰ ਮਾਰਦੇ ਤੱਕ ਨਹੀਂ, ਟੌਰਚਰ ਜ਼ਰੂਰ ਕਰਦੇ। ਟੌਰਚਰ ਹੱਦ ਹੱਦੋਂ ਵੱਧ ਟੌਰਚਰ ਕਰਦੇ ਆ ਕਿ ਕਿ ਬੰਦਾ ਮਜਬੂਰ ਹੋ ਜਾਏ ਪੈਸੇ ਪਾਉਣ ਨੂੰ।
ਜਿਹੜੇ ਉਸ ਏਰੀਏ ਦੇ ਵਿੱਚ ਉਹਨਾਂ ਏਜੰਟਾਂ ਦੀ ਚੁੰਗਲ ਦੇ ਵਿੱਚ ਆ, ਜਿਨ੍ਹਾਂ ਨੂੰ ਦੇ ਵਿੱਚੋਂ ਇਹ ਭੱਜ ਕੇ ਆਇਆ। ਸੋ ਇਹ ਗੁਰੂ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ ਕਿ ਇਹ ਆਪਣੇ ਪਰਿਵਾਰ ਦੇ ਵਿੱਚ ਅੱਜ ਵਾਪਸ ਆਇਆ।
ਮੇਰੇ ਸਾਹਮਣੇ ਨਾ ਮੈਗਜ਼ੀਨ ਖੋ ਪਾ ਕੇ, ਮੈਗਜ਼ੀਨ ਪਾ ਕੇ ਇੱਕ ਇੱਕ ਕੱਲੀ ਕੱਲੀ ਗੋਲੀ ਵਿੱਚ ਪਾਏ, ਕਹਿੰਦੇ ਤੈਨੂੰ ਇਹਦੇ ਨਾਲ ਉਡਾਉਣਾ ਵਾ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਟੌਰਚਰ ਨਾ ਕਰੋ, ਮੈਂ ਨਿੱਕੇ ਜਿਹੇ ਮੈਨੂੰ ਮਾਰ ਦਿਓ, ਮੈਨੂੰ ਮੈਂ ਟੌਰਚਰ ਮੇਰੇ ਤੋਂ ਸਿਆ ਸੈਂ ਟੌਰਚਰ ਨਹੀਂ ਮੇਰੇ ਤੋਂ ਸਹਿਆ ਜਾਂਦਾ। ਪਰ ਉਹ ਕਹਿੰਦੇ ਤੈਨੂੰ ਮਾਰਨਾ ਨਹੀਂ। ਇੱਕ ਜਿਹਨੂੰ ਆਪਾਂ ਕਹਿ ਦਿੰਦੇ ਆ, ਇੱਕ ਨਵਾਂ ਜਨਮ ਮਿਲਿਆ ਆਪਾਂ ਨੂੰ, ਇੱਕ ਦੂਸਰਾ ਜਨਮ ਮਿਲਿਆ ਮੈਨੂੰ, ਇੱਕ ਨਵਾਂ ਜਨਮ ਮਿਲਿਆ, ਦੂਸਰਾ ਜਨਮ ਮਿਲਿਆ ਮੈਨੂੰ ਕਿ ਅੱਜ ਜੋ ਮੈਂ ਬਾਬਾ ਜੀ ਕੋਲ ਬੈਠਾ ਹਾਂ ਇੱਥੇ ਮੈਂ।
ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੇਰਾ ਨਾਮ ਬਲਵਿੰਦਰ ਸਿੰਘ ਹੈ, ਮੈਂ ਪਿੰਡ ਬਾਜੀ ਤੋਂ ਹਾਂ ਤੇ KAPURTHALA ਜ਼ਿਲ੍ਹਾ ਮੇਰਾ। ਤੇ
ਕਦੋਂ ਗਏ ਸੀ ਇੱਥੋਂ ਦੀ?
ਮੈਂ ਗਿਆ ਸੀ ਅੱਜ ਤੋਂ ਮੈਨੂੰ ਕ- ਪੂਰੇ ਹੋ ਗਏ ਮੈਨੂੰ ਬਾਰਾਂ ਮਹੀਨੇ ਹੋ ਗਏ ਗਏ ਨੂੰ ਕੰਪਲੀਟ, ਮੈਨੂੰ ਬਾਰਾਂ ਮਹੀਨੇ ਹੋ ਹੀ ਗਏ ਆ।
ਕਿਸ ਤਰ੍ਹਾਂ ਦੇ ਨਾਲ ਗਏ ਸੀ?
ਮੈਂ ਇੱਥੋਂ ਦਿੱਲੀ, ਦਿੱਲੀ ਤੋਂ ਬੰਬੇ ਗਿਆ ਸੀ, ਬੰਬੇ ਤੋਂ ਮੈਂ ਗਿਆ ਸੀ ਐਮਸਟਰਡੈਮ, ਨੀਦਰਲੈਂਡ। ਉੱਥੋਂ ਫਿਰ ਮੇਰੀ ਫਲਾਈਟ ਚੱਲੀ, ਉੱਥੋਂ ਮੈਂ ਸਿੱਧਾ ਗਿਆ ਨੂ- ਸੂਰੀਨੇਮ ਗਿਆ, ਸੂਰੀਨੇਮ ਤੋਂ ਗੁਆਨਾ ਗਿਆ, ਫਿਰ ਉੱਥੋਂ ਬਹੱਤਰ ਘੰਟੇ ਜੰਗਲ ਪਾਰ ਕੀਤਾ, ਐਮਾਜ਼ੋਨ ਜੰਗਲ ਪਾਰ ਕੀਤਾ ਵਾ, ਐਮਾਜ਼ੋਨ ਜੰਗਲ ਪਾਰ ਕੀਤਾ ਬਹੱਤਰ ਘੰਟੇ। ਮੈਂ ਇੱਕ ਨਾ ਮੇਰੇ ਨਾਲ ਇੱਕ ਮੁੰਡਾ ਹੋਰ ਸੀ, ਮੇਰੇ ਨਾਲ ਦੇ ਪਿੰਡ ਦਾ ਸੀ, ਗੁਰਪ੍ਰੀਤ ਸਿੰਘ। ਤੇ ਉੱਥੋਂ ਗਏ, ਫਿਰ ਐਂਟਰ ਹੋਏ ਬ੍ਰਾਜ਼ੀਲ, ਬਾਰਡਰ ਕ੍ਰੋਸ ਕੀਤਾ ਬ੍ਰਾਜ਼ੀਲ ਦਾ। ਬ੍ਰਾਜ਼ੀਲ ਚੋਂ ਫਿਰ ਰਹੇ ਸੱਤ ਅੱਠ ਦਿਨ ਬ੍ਰਾਜ਼ੀਲ ਰਹੇ ਉੱਥੇ। ਉੱਥੋਂ ਫਿਰ ਗਏ ਬੋਲੀਵੀਆ। ਹਰੇਕ ਮਤਲਬ ਕਿ ਗਾਂਹ ਦੇ ਗਾਂਹ ਏਜੰਟ ਦਾ ਏਜੰਟ ਦਾ ਲਿੰਕ ਹੁੰਦੇ ਆ ਉੱਥੇ, ਮਤਲਬ ਕਿ ਡੌਂਕਰਾਂ ਨਾਲ ਲਿੰਕ ਹੁੰਦੇ ਆ ਕਿ ਹਾਂ, ਇੱਕ ਫੋਟੋ ਫੋਟੋ ਦਿਖਾ ਦਿੰਦੇ ਫੋਨ 'ਚ ਕਿ ਹਾਂ, ਇਹ ਬੰਦਾ ਸਾਡਾ ਆਉਣ ਡਿਆ ਵਾ, ਇਹਨੂੰ ਅੱਗੇ ਡ੍ਰੌਪ ਕਰਨਾ ਵਾ।
ਮੁਲਕ ਦੇ ਜਿਹੜੇ ਬਾਰਡਰ ਨਾਲ ਲੱਗਦੇ?
ਤੇ ਉੱਥੋਂ ਗਾਂਹ ਦੇ ਗਾਂਹ ਪਹੁੰਚਦੇ ਪਹੁੰਚਦੇ ਕੋਲੰਬੀਆ ਪਹੁੰਚ ਗਏ। ਕੋਲੰਬੀਆ 'ਚ ਫਿਰ ਉੱਥੇ ਉੱਥੇ ਰਹੇ। ਉੱਥੇ ਪਿੱਛੋਂ ਏਜੰਟ ਨੇ ਪੈਸੇ ਨਹੀਂ ਪਾਏ ਸੀ, ਪਤਾ ਨਹੀਂ ਇਹਨਾਂ ਦਾ ਕੁਛ ਕੀ ਲਿੰਕ ਸੀ, ਪਰ ਏਜੰਟ ਜਿੰਨੇ ਵੀ ਏਜੰਟ ਆ ਨਾ, ਜਿੰਨੇ ਵੀ ਏਜੰਟ ਹੈਗੇ ਆ, ਕਿ ਪਿੱਛੋਂ ਇਹਨਾਂ ਦਾ ਲਿੰਕ ਹੁੰਦਾ ਹਰੇਕ ਹਰੇਕ ਬੰਦੇ ਨਾਲ ਇਹਨਾਂ ਦਾ, ਕਿ ਡੌਂਕਰ ਨੂੰ ਫੋਨ ਕਰ ਦਿੰਦੇ ਹਾਂ ਕਿ ਅਸੀਂ ਪੈਸੇ ਪਾਤੇ ਆ। ਪੈਸੇ ਕਿੰਨੇ ਜਾਂਦੇ ਆ ਇੱਥੋਂ? ਲੱਖ ਦੋ ਲੱਖ ਘਰੋਂ ਫੜ ਲਿਆ ਵਾ, ਗਾਂਹ ਕਿੰਨੇ ਪਹੁੰਚਾਉਂਦੇ ਆ? ਲੱਖ ਰੁਪਏ ਦੇ ਦਿੰਦੇ ਗਾਂਹ। ਲੱਖ ਮਤਲਬ ਕਿ ਦੋ ਲੱਖ ਦੇਤਾ ਘਰੋਂ ਤੇ ਗਾਂਹ ਲੱਖ ਪਹੁੰਚਾਉਂਦੇ ਆ ਕਿ ਫਿਰ ਡੌਂਕਰ ਫਿਰ ਸਭ ਕਹਿੰਦੇ ਕਿ ਹਾਂ, ਹੁਣ ਇੰਨੇ ਪੈਸੇ ਲੋੜ ਨਹੀਂ, ਸਾਨੂੰ ਹੋਰ ਚਾਹੀਦੇ ਪੈਸੇ, ਹੋਰ ਡਿਮਾਂਡ ਕਰਦੇ ਆ ਪੈਸਿਆਂ ਦੀ। ਇਹ ਚੱਕਰ 'ਚ ਬੰਦੇ ਆਪਣੇ ਕਾਫੀ ਮੁੰਡੇ ਫਸੇ ਪਏ ਆ।
ਕਿੰਨਾ ਕੁ ਸਮਾਂ ਉੱਥੇ ਕੋਲੰਬੀਆ ਦੇ ਵਿੱਚ ਤੁਸੀਂ ਰਹੇ?
ਮੈਂ ਕੋਲੰਬੀਆ 'ਚ ਛੇ ਮਹੀਨੇ ਰਿਹਾ, ਛੇ ਮਹੀਨੇ, ਸੱਤ ਛੇ ਸੱਤ ਮਹੀਨੇ, ਹਾਂ।
ਛੇ ਮਹੀਨਿਆਂ ਦੇ ਦੌਰਾਨ ਤੁਹਾਡੇ ਨਾਲ ਕੀ ਕੁਝ ਵਾਪਰਿਆ ਕੋਲੰਬੀਆ ਦੇ ਵਿੱਚ, ਜਦੋਂ ਤੁਹਾਨੂੰ ਉੱਥੇ ਲੈ ਕੇ ਜਾਇਆ ਗਿਆ ਡੌਂਕਰਾਂ ਦੇ ਵੱਲੋਂ?
ਮੈਨੂੰ ਇੱਕ ਏਜੰਟ ਇਹ ਡੌਂਕਰ ਨੇ ਮੈਨੂੰ ਚੇਂਜ ਕਰਤਾ ਸੀ। ਮੈਨੂੰ ਹੋਰ ਦੂਰ ਇੱਕ ਸ਼ਹਿਰ ਸੀ ਉੱਥੇ, ਸ਼ਹਿਰ ਤੋਂ ਬਾਹਰਲੀ ਸਾਡੇ ਘਰ ਸੀ ਉੱਥੇ, ਉੱਥੇ ਚੱਲ ਗਏ ਸੀ ਅਸੀਂ। ਤੇ ਉੱਥੇ ਕਾਫੀ ਮੁੰਡੇ ਸੀ ਪੰਜਾਬੀ, ਤੇ ਉਹ ਮੁੰਡੇ ਫਿਰ ਗਾਂਹ ਚੱਲ ਗਏ, ਉਹਨਾਂ ਦੇ ਏਜੰਟ ਨੇ ਗਾਂਹ ਭੇਜਤਾ ਉਹਨਾਂ ਨੂੰ। ਤੇ ਕੁਛ ਮੁੰਡੇ ਡਿਪੋਰਟ ਹੋ ਗਏ, ਉੱਥੋਂ ਵਾਪਸ ਆ ਗਏ ਸੀ ਪਨਾਮਾ ਤੋਂ, ਕੁਛ ਅਮਰੀਕਾ ਤੋਂ ਡਿਪੋਰਟ ਹੋ ਕੇ ਆ ਗਏ ਸੀ। ਤੇ ਮੈਨੂੰ ਇੱਕ ਹੋਰ ਏਜੰਟ ਨੇ ਮਤਲਬ ਕਿ ਇੱਕ ਡੌਂਕਰ ਨੇ ਹੋਰ ਕਿਸੇ ਹੋਰ ਰੂਮ 'ਚ ਲੈ ਗਿਆ ਸੀ ਮੈਨੂੰ ਕਿਤੇ, ਕਿ ਕਹਿੰਦਾ ਤੈਨੂੰ ਚੱਲ ਤੈਨੂੰ ਹੋਰ ਮਤਲਬ ਕਿ ਇੱਥੋਂ ਸ਼ਿਫਟ ਕਰਨਾ ਵਾ। ਤੇ ਉੱਥੋਂ ਫਿਰ ਇਹਨਾਂ ਮੈਨੂੰ ਮਾਫੀਆ 'ਚ ਚੁਕਾਤਾ ਸੀ, ਮਾਫੀਆ 'ਚ ਡੌਂਕਰਾਂ ਨੇ ਆਪ ਕਹਿ ਕੇ, ਸਾਰੇ ਇਕੱਠੇ ਸੀ ਸਾਰੇ, ਇਹਨਾਂ ਇਹਨਾਂ ਮਾਫੀਆ 'ਚ ਚੁਕਾਤਾ ਸੀ ਮੈਨੂੰ ਮਾਫੀਆ ਨੇ। ਤੇ ਪੰਜ ਛੇ ਪੰਜ ਛੇ ਮਹੀਨੇ ਮੈਂ ਬੰਦ ਰਿਹਾ ਇੱਕ ਰੂਮ 'ਚ। ਮੈਂ
ਪੰਜ ਛੇ ਮਹੀਨੇ ਰੱਖੇ।
ਪੰਜ ਛੇ ਮਹੀਨੇ ਰੱਖਿਆ ਉਹਨਾਂ ਰੂਮ 'ਚ। ਮੇਰੇ ਤੋਂ ਫੋਨ ਹੀ ਖੋਲਿਆ ਸੀ, ਮੇਰੇ ਤੋਂ ਪਾਸਪੋਰਟ ਵਗੈਰਾ ਸਭ ਕੁਝ ਖੋਲਿਆ ਸੀ ਮੇਰੇ ਤੋਂ।
ਰੋਟੀ ਪਾਣੀ ਦਾ ਕਿਸ ਤਰ੍ਹਾਂ ਦਾ?
ਰੋਟੀ ਪਾਣੀ ਕੁਛ ਨਹੀਂ, ਰੋਟੀ ਪਾਣੀ ਬਸ ਇਦਾਂ ਹੀ ਆ ਕਿ ਗੰਦ ਦੇਣੇ ਖਾਣ, ਬਹੁਤ ਗੰਦ ਖਾਣ ਨੂੰ ਮਿਲਦਾ ਸੀ, ਉਹ ਆਪਾਂ ਖਾਂਦੇ ਨਹੀਂ ਕਦੇ।
ਹੂੰ
ਤੇ ਸਾਡੇ ਜਿੱਦਾਂ ਕਿ ਪੈਸੇ ਦੇ ਕੇ ਬਾਹਰੋਂ ਕਿਸੇ ਬੰਦੇ ਨੂੰ, ਨੌਕਰ ਨੂੰ ਪੈਸੇ ਦੇ ਕੇ, ਇਹਨੂੰ ਉਹਨਾਂ ਤੋਂ ਵੀਹ ਪੰਜੀ ਡਾਲਰ ਦੇ ਕੇ ਤੇ ਉਹਦੇ ਤੋਂ ਫੜਾ ਕੇ ਮਤਲਬ ਕਿ ਬਿਸਕੁਟ ਲੈ ਕੇ ਆਉਂਦੇ ਸੀ, ਜਾਂ ਬਿਸਕੁਟ ਵੀ ਉਹ ਵੀ ਬਿਸਕੁਟ ਵੀ ਦਿੰਦੇ ਸੀ, ਇੰਨੇ ਇੰਨੇ ਬਿਸਕੁਟ ਦਿੰਦੇ ਸੀ, ਉਹ ਵੀ ਇੱਕ ਦਿਨ ਖਾਣਾ, ਇੱਕ ਦਿਨ ਖਾਣਾ, ਦੋ ਦਿਨ ਤਿੰਨ ਦਿਨ ਖਾਣਾ ਨਹੀਂ। ਤੇ ਹੋਰ ਪੱਤੇ ਪੁੱਤੇ, ਪਾਣੀ ਤੇ ਬਾਰਿਸ਼ ਦਾ ਪਾਣੀ ਬਹੁਤ ਪੀ ਛੱਡਿਆ ਉੱਥੇ, ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਸੀ ਮੇਰੇ ਸਾਰੇ ਸਰੀਰ ਤੇ ਸਾਰਾ ਕੁਝ।
ਹੂੰ
ਤੇ ਬਹੁਤ ਦਿਨ ਕੱਢੇ ਔਖੇ ਉੱਥੇ।
ਤੁਹਾਡੇ ਨਾਲ ਵੀ ਕੋਈ ਹੋਰ ਵੀ ਮੁੰਡੇ ਸੀ ਤੇ ਹੋਰ ਤਸ਼ੱਦਦ ਕਿਸ ਤਰ੍ਹਾਂ ਦਾ ਕੀਤਾ ਜਾ ਰਿਹਾ ਸੀ?
ਮੇਰੇ ਮੇਰੇ ਨਾਲ ਮੁੰਡੇ ਹੈਗੇ ਸੀ।
ਕਿਉਂਕਿ ਇੱਕ ਵੀਡੀਓ ਸਾਡੇ ਵੱਲੋਂ ਜਿਹੜੀ ਅ, ਦੇਖੀ ਗਈ ਹੈ, ਜਿਹੜੀ ਇੱਕ ਵੀਡੀਓ ਜਾਰੀ ਹੋਈ ਹੈ ਉੱਥੋਂ, ਉਹਦੇ ਵਿੱਚ ਦੱਸ ਦੇਖਿਆ ਗਿਆ ਹੈ ਕਿ ਨੌਜਵਾਨਾਂ ਨੂੰ ਕਰੰਟ ਲਗਾਇਆ ਜਾਂਦਾ ਤੇ ਉਹਨਾਂ ਸਰੀਰ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਟੌਰਚਰ ਕੀਤਾ ਜਾ ਰਿਹਾ।
ਹਾਂ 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 ਹੂੰ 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 ਟੌਰਚਰ ਕਰਦੇ ਆ। ਹੂੰ ਹੂੰ ਟੌਰਚਰ ਕਰਦੇ ਆ, ਮੈਂਟਲੀ ਟੌਰਚਰ ਕਰਦੇ ਆ, ਬੰਦੇ ਨੂੰ ਮਾਰਦੇ ਤੱਕ ਨਹੀਂ, ਟੌਰਚਰ ਜ਼ਰੂਰ ਕਰਦੇ। ਟੌਰਚਰ ਹੱਦ ਹੱਦੋਂ ਵੱਧ ਟੌਰਚਰ ਕਰਦੇ ਆ ਕਿ ਕਿ ਬੰਦਾ ਮਜਬੂਰ ਹੋ ਜਾਏ ਪੈਸੇ ਪਾਉਣ ਨੂੰ।
ਨੌਜਵਾਨਾਂ ਦੀ ਮੌਤ ਵੀ ਹੋਈ ਹੈ ਇਸ ਤਸ਼ੱਦਦ ਦੇ ਨਾਲ ਉੱਥੇ।
ਮੌਤ ਬਹੁਤ ਹੋਈ ਆ, ਹਾਂ।
ਕਿੰਨੇ ਕੁ ਨੌਜਵਾਨ ਉੱਥੇ?
ਇੱਕ ਮੁੰਡਾ ਸੰਗਰੂਰ ਦਾ ਸੀ, ਮੁੰਡਾ ਇੱਕ ਸੰਗਰੂਰ ਦਾ ਸੀ ਤੇ ਇੱਕ ਮੁੰਡਾ ਸੀ ਹਰਿਆਣੇ ਦਾ ਮੁੰਡਾ ਸੀ।
ਹੂੰ।
ਉਹ ਮੇਰੇ ਤੋਂ ਪਹਿਲਾਂ ਆਏ ਸੀ ਕੋਲੰਬੀਆ। ਅੱਜ ਤੋਂ ਡੇਢ ਸਾਲ ਹੋ ਗਏ, ਉਹ ਅੱਜ ਗੈਪ ਇੱਕ ਡੇਢ ਸਾਲ ਹੋ ਗਏ ਆ, ਅੱਜ ਤੱਕ ਉਹਨਾਂ ਦਾ ਪਤਾ ਨਹੀਂ ਲੱਗਿਆ ਕਿੱਥੇ ਬੰਦੇ ਆ ਕਿੱਥੇ ਨਹੀਂ। ਪੂਰੀ ਉਹਨਾਂ ਨੇ ਉਹਨਾਂ ਦੇ ਘਰ ਦੇ ਨੇ ਪੂਰਾ ਘਰ ਛੱਡਿਆ ਕਿ ਹਾਂ ਕਿ ਸਾਡੇ ਬੰਦੇ ਲੱਭ ਕੇ ਦਿਓ ਕਿੱਥੇ ਗਏ ਆ, ਪਰ ਇੱਕ ਡੇਢ ਸਾਲ ਹੋ ਗਏ ਬੰਦੇ ਉਹ ਗਾਇਬ ਆ। ਮੇਰੇ ਮੇਰੇ ਜਿੰਨੇ ਨੌਜਵਾਨ ਸੀ, ਮੇਰੇ ਜਿੰਨੇ ਉੱਚੇ ਲੰਮੇ ਸੀ ਮੁੰਡੇ, ਤੇ ਡੇਢ ਸਾਲ ਹੋ ਗਿਆ ਮੁੰਡੇ ਅਜੇ ਤੱਕ ਲੱਭੇ ਨਹੀਂ ਕਿੱਥੇ ਗਏ ਆ, ਗੁਆਚੇ ਆ ਕਿ ਪਤਾ ਨਹੀਂ ਕਿੱਥੇ ਚੱਲ ਗਏ, ਕਿੱਥੇ ਜ਼ਿਆਦਾ ਮਰ ਗਏ ਆ, ਇਹ ਨਹੀਂ ਪਤਾ ਉਹਨਾਂ।
ਤੁਹਾਨੂੰ ਤਾਂ ਤੁਹਾਨੂੰ ਕੀ ਲੱਗਦਾ ਵਾ ਕਿ
ਮੇਬੀ ਡੈਡ ਹੀ ਹੋ ਗਏ ਸਰ, ਮੈਨੂੰ ਲੱਗਦਾ ਮਰ ਗਏ ਆ, ਕਿਉਂਕਿ ਪੂਰੀ ਘਰ ਦੇ ਪੂਰੀ ਕੋਸ਼ਿਸ਼ ਕੀਤੀ ਹੈ ਲੱਭਣ ਦੀ, ਪਰ ਨਹੀਂ ਲੱਭੇ ਉਹ ਮੁੰਡੇ।
ਡੌਂਕਰਾਂ ਦੇ ਵੱਲੋਂ ਕੀਤਾ ਜਾਂਦਾ ਸੀ ਇਦਾਂ ਦੀਆਂ ਚੀਜ਼ਾਂ ਜਦੋਂ ਤੁਹਾਨੂੰ ਲੱਗਦਾ ਕਿ
ਡੌਂਕਰ ਕਰਦੇ ਆ, ਕਰਦੇ ਆ, ਕਰਦੇ ਆ।
ਕਾਰਨ ਕੀ ਉਹਦੇ ਪਿੱਛੇ?
ਉਹਦੇ ਪਿੱਛੇ ਕਾਰਨ ਇਹ ਆ ਕਿ ਇਹ ਕੁਛ ਏਜੰਟ ਮਾੜੇ ਹੁੰਦੇ ਆ, ਏਜੰਟ ਫੋਨ ਕਰ ਦਿੰਦੇ ਆ, ਹਾਂ ਕਿ ਇਹਨਾਂ ਵਿੱਚ ਮੈਨੂੰ ਘਰੋਂ ਪੈਸੇ ਨਹੀਂ ਮਿਲਣ ਦੇ, ਬਈ ਘਰ ਦੇ ਪੈਸੇ ਦੇ ਦਿੰਦੇ ਆ।
ਹੂੰ ਹੂੰ
ਇੱਕ ਹੁੰਦਾ ਲਾਲਚ ਹੁੰਦਾ ਕਿ ਹਾਂ ਸਾਨੂੰ ਅੱਜ ਦੋ ਲੱਖ ਮਿਲਿਆ ਵਾ ਤੇ ਕੱਲ ਨੂੰ ਮੈਂ ਹੋਰ ਥੋੜੇ ਪੈਸੇ ਬਣਾ। ਇੱਕ ਏਜੰਟ ਨੂੰ ਬਹੁਤ ਲਾਲਚ ਹੁੰਦਾ ਵਾ ਕਿ ਅੱਜ ਮੈਨੂੰ ਤਿੰਨ ਲੱਖ ਮਿਲਿਆ, ਮੈਂ ਥੋੜੇ ਹੋਰ ਪੈਸੇ ਮੈਂ ਇਹ ਕਾਰਨ ਹੁੰਦਾ ਕਿ
ਤੁਹਾਡਾ ਜਿਹੜਾ ਏਜੰਟ ਸੀਗਾ ਉਹ ਕਿੱਥੋਂ ਦਾ ਰਹਿਣ ਵਾਲਾ ਹੈ ਔਰ ਉੱਥੋਂ ਦਾ ਹੀ ਆ?
ਇਹ ਅੰਮ੍ਰਿਤਪੁਰ ਦੇ ਸੀ ਦੋਨੋਂ, ਦੋ ਅੰਮ੍ਰਿਤਪੁਰ ਦੇ ਏਜੰਟ ਸੀ ਦੋਨੋਂ ਹੀ ਉਹ।
ਕੋਈ ਕਾਰਵਾਈ ਵੀ ਹੋਈ ਆ ਉਸ ਏਜੰਟ ਦੇ ਉੱਤੇ ਜਾਂ ਤੁਹਾਡੇ ਪਰਿਵਾਰ ਦੇ ਵੱਲੋਂ?
ਹਾਂ, ਕਾਰਵਾਈ ਹੋਈ ਹੈ ਜੇ, ਕਾਰਵਾਈ ਕਰ ਕਰਨ ਡਏ ਆ ਜੇ।
ਕਰ ਰਹੇ ਆ?
ਹਾਂ, ਕਰ ਰਹੇ ਆ ਕਾਰਵਾਈ, ਜਾਰੀ ਰੱਖੀਏ ਕਾਰਵਾਈ।
ਕੋਈ ਕਪੂਰਥਲੇ ਦਾ, ਜਿਵੇਂ ਤੁਸੀਂ ਕਪੂਰਥਲਾ ਦੇ ਨਾਲ ਸੰਬੰਧਿਤ ਹੋ, ਨੌਜਵਾਨ ਕੋਈ ਕਪੂਰਥਲੇ ਦਾ ਹੋਰ ਵੀ ਤੁਹਾਡੇ ਨਾਲ ਸੀ ਉੱਥੇ?
ਹੂੰ ਅਜੇ ਹੈਗਾ ਸੀ ਮੁੰਡੇ, ਕਾਫੀ ਮੁੰਡੇ, ਕਈ ਡਿਪੋਰਟ ਹੋ ਕੇ ਵਾਪਸ ਆ ਗਏ, ਕਈ ਮੁੰਡੇ ਉੱਥੇ ਹੈਗੇ, ਹੋਰ ਵੀ ਹੈਗੇ ਮੁੰਡੇ ਹੂੰ, ਜਿਹੜੇ ਅਜੇ ਵੀ ਹੈਗੇ ਮੁੰਡੇ।
ਹੂੰ ਅਜੇ ਵੀ ਕਪੂਰਥਲੇ 'ਚ ਹੈ?
ਹਾਂ
ਆਫ the camera ਜਿਵੇਂ ਤੁਸੀਂ ਪਹਿਲਾਂ ਦੱਸਿਆ ਕੋਈ ਕਾਲਾ ਸਿੰਘਾ ਇਲਾਕੇ ਦੇ ਨਾਲ ਸੰਬੰਧਿਤ ਹੈ।
ਹਾਂ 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 ਉਧਰ ਕੋਈ ਮੁੰਡੇ ਹੈਗੇ ਸੀ, ਮੈਨੂੰ ਪਿੰਡ ਦਾ ਨਾਂ ਨਹੀਂ ਪਤਾ ਮੈਨੂੰ, ਤੇ ਗੁਪਤ ਵਾ, ਗੁਪਤ ਵਾ ਮੁੰਡੇ।
ਹੂੰ
ਅਜੇ ਲੱਗਦਾ ਮੈਨੂੰ ਹੋਰ ਦੋ ਤਿੰਨ ਮਹੀਨੇ ਬਾਅਦ ਹਾਈਲਾਈਟ ਹੋਣਗੇ ਮੁੰਡੇ ਸਾਰੇ।
ਕਿੰਨੇ ਕੁ ਨੌਜਵਾਨਾਂ ਤਾਦਾਦ, ਕਿੰਨੇ ਕੁ ਨੌਜਵਾਨ ਹੈਗੇ ਨੇ ਉੱਥੇ ਕਿ ਜਿਹੜੇ ਇਸ ਵਕਤ ਫਸੇ ਹੋਏ ਨੇ?
ਹਰੇਕ ਕੰਟਰੀ ਫਸੇ ਆ ਮੁੰਡੇ, ਗੁਆਟੇਮਾਲਾ ਫਸੇ ਆ, ਮੈਕਸੀਕੋ ਫਸੇ ਆ ਮੁੰਡੇ ਹਰੇਕ। ਹੁਣ
ਕੋਈ ਨਿਕਲਣ ਦੀ ਆਸ ਹੈਗੀ ਉਹਨਾਂ ਦੇ ਅੱਗੇ ਜਾਣ ਦੀ ਜਾਂ ਕੁਛ?
ਮੁਸ਼ਕਲ ਹੀ ਆ।
ਤੁਸੀਂ ਕਿੱਦਾਂ ਡੌਂਕਰਾਂ ਦੇ ਜੰਗਲ ਚੋਂ ਨਿਕਲੇ ਪਹਿਲਾਂ?
ਮੈਂ ਤਾਂ ਭੱਜ ਕੇ ਨਿਕਲਿਆ ਸਰ।
ਕੀ ਕਿਹਾ ਸੀ ਤੁਹਾਨੂੰ ਉਹਨਾਂ ਨੇ?
ਕੁਛ ਨਹੀਂ, ਉਹ ਮੈਨੂੰ ਪੈਸੇ ਡਿਮਾਂਡ ਕੀਤੀ ਮੈਨੂੰ ਪੰਦਰਾਂ ਹਜ਼ਾਰ ਡਾਲਰ ਦੀ, ਤੇ ਫਿਰ ਉਹਨਾਂ ਤੋਂ ਮੈਂ ਚੌਵੀ ਘੰਟੇ ਮੰਗੇ ਸੀ। ਮੈਂ ਕਿਹਾ ਮੈਨੂੰ ਚੌਵੀ ਘੰਟੇ ਦੇ ਦਿਓ ਜਾਂ ਦੋ ਦਿਨ ਦੇ ਦਿਓ ਮੈਨੂੰ, ਮੈਂ ਤੁਹਾਨੂੰ ਪੈਸੇ ਘਰੋਂ ਪਵਾ ਦਿੰਦਾ ਵਾਂ। ਤੇ ਸਵੇਰ ਦੇ ਸੱਤ ਸਾਢੇ ਚਾਰ ਵਜੇ ਰਾਤ ਦੇ ਮੈਂ ਮੈਂ ਭੱਜਣਾ ਸੀ ਬੰਦੇ ਤੋਂ, ਤੇ ਸਾਢੇ ਸੱਤ ਵਜੇ ਮੀਂਹ ਪੈਣ ਡਿਆ ਸੀ ਉੱਥੇ ਪਨਾਮਾ ਦੇ ਕੋਲ, ਤੇ ਸਾਢੇ ਸੱਤ ਵਜੇ ਫਿਰ ਮੈਂ ਉੱਥੋਂ ਛਾਲ ਮਾਰੀ।
ਹੂੰ
ਫਿਰ ਮੈਂ ਜੰਗਲ ਤੋਂ ਭੱਜ ਕੇ ਆਇਆ, ਬਾਹਰ ਰੋਡ ਤੇ ਖੜਿਆ ਮੈਂ। ਰੋਡ ਤੇ ਆ ਕੇ ਇੱਕ ਮੈਨੂੰ ਸਪੈਨਿਸ਼ ਆਉਂਦੀ ਸੀ ਥੋੜ੍ਹੀ ਥੋੜ੍ਹੀ, ਮੈਨੂੰ ਸਪੈਨਿਸ਼ ਆਉਂਦੀ ਸੀ ਮੈਨੂੰ, ਤੇ ਉਹ ਬੰਦੇ ਨੇ ਮੇਰਾ ਹੱਥ ਕੀਤਾ, ਮੈਂ ਉਹਨੂੰ ਸਪੈਨਿਸ਼ ਕਿਹਾ ਮੈਂ ਇੱਥੇ ਜਾਣਾ, ਮੈਂ ਕਿਹਾ ਆਹ ਸ਼ਹਿਰ ਜਾਣਾ ਮੈਂ। ਫਿਰ ਉਹ ਸ਼ਹਿਰ 'ਚ ਮੈਨੂੰ ਦਸ ਕਿਲੋਮੀਟਰ ਦੂਰ ਸ਼ਹਿਰ 'ਚ ਉਹ ਜਿੱਥੇ ਉਹ ਕੰਮ ਕਰਦਾ ਸੀ ਉਹ ਵੀਰਾ, ਤੇ ਉਹ ਜਿਹੜਾ ਭਾਊ ਕੰਮ ਕਰਨ ਡਿਆ ਸੀ ਉੱਥੇ, ਤੇ ਉਹ ਜਿੱਥੇ ਉਹ ਮੈਨੂੰ ਕਹਿੰਦਾ ਕਿ ਜਿੱਥੇ ਤੋਂ ਮੈਂ ਕੰਮ ਕਰਦਾ ਉਸ ਮੈਂ ਤੈਨੂੰ ਛੱਡ ਜਾਣਾ ਵਾ।
ਜਿਹੜੇ ਵੀ ਬੰਦੇ ਨੇ ਤੁਹਾਡੀ ਮਦਦ ਕੀਤੀ ਉਹ ਪੰਜਾਬੀ ਸੀ ਜਾਂ
ਨਹੀਂ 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 ਨਹੀਂ, ਉਧਰਲਾ ਸਪੈਨਿਸ਼ ਸੀ। ਨਹੀਂ ਨਹੀਂ, ਉਹ ਉੱਥੇ ਹੈ ਹੀ ਨਹੀਂ ਸੀ ਉੱਥੇ ਸਪੈਨਿਸ਼।
ਹੂੰ
ਨਹੀਂ, ਕੀ ਕਿਹਾ ਕੇ ਗਿਆ ਸੀ ਤੁਹਾਨੂੰ ਕਿ ਜੇ ਪੰਦਰਾਂ ਹਜ਼ਾਰ ਡਾਲਰ ਨਹੀਂ ਦਿਆਂਗੇ ਤਾਂ ਫਿਰ ਹੋਊਗਾ ਕੀ ਤੁਹਾਡੇ ਨਾਲ?
ਹਾਂ, ਮਾਰ ਦੇਣਗੇ ਉਹ ਤਾਂ। ਟੌਰਚਰ ਕਰਦੇ, ਟੌਰਚਰ ਹੱਦੋਂ ਟੌਰਚਰ ਬਹੁਤ ਕਰਦੇ ਆ, ਟੌਰਚਰ ਹਾਈ ਲੈਵਲ ਤੱਕ ਟੌਰਚਰ ਕਰਦੇ ਆ।
ਹਥਿਆਰ ਵੀ ਕਾਫੀ ਹੱਦ ਤੱਕ ਉਹਨਾਂ ਕੋਲ।
ਹਥਿਆਰ ਹੈਗੇ, ਘੱਟ ਹਥਿਆਰ, ਪਿਸਤੌਲ ਲੈਂਦੇ ਆ।
ਹੂੰ।
ਮੇਰੇ ਸਾਹਮਣੇ ਨਾ ਮੈਗਜ਼ੀਨ ਖੋ ਪਾ ਕੇ, ਮੈਗਜ਼ੀਨ ਪਾ ਕੇ ਇੱਕ ਇੱਕ ਕੱਲੀ ਕੱਲੀ ਗੋਲੀ ਵਿੱਚ ਪਾਏ, ਕਹਿੰਦੇ ਤੈਨੂੰ ਇਹਦੇ ਨਾਲ ਉਡਾਉਣਾ ਵਾ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਟੌਰਚਰ ਨਾ ਕਰੋ, ਮੈਂ ਨਿੱਕੇ ਤੇ ਮੈਨੂੰ ਮਾਰ ਦਿਓ ਮੈਨੂੰ, ਮੈਂ ਟੌਰਚਰ ਮੇਰੇ ਤੋਂ ਸਿਆ ਸੈਂ ਟੌਰਚਰ ਨਹੀਂ ਮੇਰੇ ਤੋਂ ਸਹਿਆ ਜਾਂਦਾ। ਪਰ ਉਹ ਕਹਿੰਦੇ ਤੈਨੂੰ ਮਾਰਨਾ ਨਹੀਂ।
ਹਾਰ ਚੁੱਕੇ ਸੀਗੇ ਬਿਲਕੁਲ ਜਿਹੜਾ ਬਿਲਕੁਲ ਹੂੰ।
ਮੈਂ ਤਾਂ ਹਾਰ ਚੁੱਕਾ, ਡੈਡ ਸੀ ਮੈਂ, ਡੈਡ ਹੋ ਗਿਆ ਪੂਰਾ ਕਿ ਥੱਕ ਆਸ ਆਸ ਪੂਰੀ ਖਤਮ ਹੋ ਚੁੱਕੀ ਸੀ ਮੇਰੇ 'ਚ।
ਆਸ ਖਤਮ ਹੋ ਚੁੱਕੀ ਸੀਗੀ।
ਐਨਰਜੀ ਇੱਕ ਪਰਸੈਂਟ ਐਨਰਜੀ ਨਹੀਂ ਕਿ ਹਾਂ ਕਿ ਮੈਂ ਕੁਛ ਕਿ ਮੈਂ ਬਚਣਾ ਵੀ ਆ ਜਾਂ ਮੈਂ ਵਾਪਸ ਵੀ ਜਾਣਾ ਵਾ। ਤੇ ਫਿਰ ਆਪਣੇ ਆਪ 'ਚ ਮੈਂ ਹਿੰਮਤ ਕੀਤੀ ਤੇ ਫਿਰ ਬਾਬਾ ਜੀ ਨਾਲ ਰਾਬਤਾ ਹੋਇਆ ਸੀ।
ਫਿਰ ਬਾਬਾ ਜੀ ਦੇ ਨਾਲ ਰਾਬਤਾ ਕਿਸ ਤਰ੍ਹਾਂ ਹੋਇਆ?
ਮੈਂ ਤੋਂ ਭੱਜ ਗਿਆ ਸੀ ਜਦੋਂ ਅੰਬੈਸੀ 'ਚ, ਫਿਰ ਬਾਬਾ ਜੀ ਨਾਲ ਰਾਬਤਾ ਹੋਇਆ ਸੀ ਅੰਬੈਸੀ ਅੰਬੈਸੀ ਵਾਲਿਆਂ ਨੇ ਕੀਤਾ ਕਿ ਮੁੰਡਾ ਭੱਜ ਕੇ ਆਇਆ ਵਾ ਇੱਥੋਂ।
ਹੂੰ।
ਤੇ ਫਿਰ ਘਰਦਿਆਂ ਨੇ ਫਿਰ ਨਾਲ ਦੇ ਪਿੰਡ ਹੈਗੇ ਸੀ ਮੁੰਡੇ, ਨਾਲ ਦੇ ਪਿੰਡ ਹੈਗੇ ਸੀ ਨਾਲ ਦੇ ਜਿਹੜੇ ਜਾਣਦੇ ਸੀ ਬਾਬਾ ਜੀ ਨੂੰ, ਫਿਰ ਉਹਨਾਂ ਨੇ ਲਿੰਕ ਕੀਤਾ ਕਿ ਹਾਂ ਕਿ ਬਾਬਾ ਜੀ ਆਪਣਾ ਬੰਦਾ ਫਸਿਆ ਪਿਆ ਵਾ। ਫਿਰ ਬਾਬਾ ਜੀ ਨੇ ਬਹੁਤ ਸਪੋਰਟ ਕੀਤੀ ਆਪਣੀ ਤੇ ਵਧੀਆ ਤਰੀਕੇ ਤੋਂ ਮੈਂ ਆਇਆ, ਮੈਨੂੰ ਸਾਰਾ ਕੁਝ ਫਿਰ ਖਾਣ ਪੀਣ ਨੂੰ ਸਾਰਾ ਕੁਝ ਮਿਲਿਆ ਮੈਨੂੰ। ਛੇ ਮਹੀਨੇ ਬਾਅਦ ਪਹਿਲੀ ਵਾਰੀ ਮੈਂ ਪਾਣੀ ਪੀਤਾ ਸੀ, ਮੇਰੇ ਲਈ ਉਹ ਅੰਮ੍ਰਿਤ ਸੀ ਮੇਰੇ ਲਈ ਉਹ। ਛੇ ਮਹੀਨੇ ਬਾਅਦ ਚੰਗਾ ਪਾਣੀ ਜਿਹੜਾ ਪੀਤਾ ਸੀ ਮੈਂ।
ਹੂੰ। ਮੁਸ਼ਕਲ ਵੇਲੇ ਚੋਂ ਨਿਕਲੇ ਹੋ, ਬਾਬਾ ਜੀ ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਇਸ ਵਕਤ?
ਹਾਂ, ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਬਹੁਤ ਬਹੁਤ, ਜਿੰਨਾ ਵੀ ਹੋ ਸਕੇ ਮੈਂ ਕਰਦਾ ਵਾਂ।
ਨਵੀਂ ਜ਼ਿੰਦਗੀ ਮਿਲੀ ਹੈ
ਇੱਕ ਜਿਹਨੂੰ ਆਪਾਂ ਕਹਿ ਦਿੰਦੇ ਆ, ਇੱਕ ਨਵਾਂ ਜਨਮ ਮਿਲਿਆ ਆਪਾਂ ਨੂੰ, ਇੱਕ ਦੂਸਰਾ ਜਨਮ ਮਿਲਿਆ ਮੈਨੂੰ, ਇੱਕ ਨਵਾਂ ਜਨਮ ਮਿਲਿਆ, ਦੂਸਰਾ ਜਨਮ ਮਿਲਿਆ ਮੈਨੂੰ ਕਿ ਅੱਜ ਜੋ ਮੈਂ ਬਾਬਾ ਜੀ ਕੋਲ ਬੈਠਾ ਹਾਂ ਇੱਥੇ, ਮੈਂ
ਘਰ ਵਾਪਸੀ ਕਰਕੇ ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਖੁਸ਼ ਹਾਂ ਮੈਂ।
ਅੱਗੇ ਦਾ ਹੂੰ
ਪਰ ਘਰ ਦੇ ਹਾਲਾਤਾਂ ਦੀ ਗੱਲ ਕਰੀਏ, ਘਰ ਵੀ ਵਿਕ ਗਿਆ, ਜ਼ਮੀਨ ਵੀ ਵਿਕ ਗਈ। ਤੁਹਾਡੇ ਪਰਿਵਾਰ ਦੇ ਨਾਲ ਅਸੀਂ
ਉਹ ਤਾਂ ਚੱਲ ਇੱਕ ਇੱਕ
ਭਵਿੱਖ ਦੇ ਬਾਰੇ ਹੁਣ।
ਪਹਿਲਾਂ ਗੱਲਬਾਤ ਕੀਤੀ ਸੀ, ਤੇ ਹੁਣ ਉਸ ਏਜੰਟਾਂ ਦੇ ਖਿਲਾਫ ਕੋਈ ਕਾਰਵਾਈ ਦਾ ਕਰ
ਹਾਂਜੀ ਹਾਂਜੀ ਹਾਂ, ਕਾਰਵਾਈ ਕਰ ਜਾਰੀ ਕਰ ਰੱਖੀ ਆ ਇਹ ਬਾਬਾ ਜੀ ਕਹਿੰਦੇ ਜਾਰੀ ਕਰ ਵੀ ਰੱਖੀ ਹੈ ਜੇ।
ਹੂੰ।
ਦੇਖੋ ਹੁਣ ਉਹ ਇੱਕ ਤਾਂ ਘਰੋਂ ਫਰਾਰ ਆ ਬੰਦੇ ਉਹ, ਅਜੇ ਤੱਕ ਹੱਥ ਨਹੀਂ ਆਏ, ਆਉਣਗੇ ਜਦੋਂ ਕਰਾਂਗੇ ਕਾਰਵਾਈ, ਜਦੋਂ ਘਰ ਤੇ ਸਭ ਕੁਝ ਕਬਜ਼ਾ ਕੀਤਾ।
ਹੂੰ। ਅੱਗੇ ਦਾ ਹੁਣ ਕੀ ਸੋਚਿਆ ਤੁਸੀਂ, ਕੀ ਭਵਿੱਖ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ? ਕਿਉਂਕਿ ਵਿਦੇਸ਼ ਤੋਂ ਤੁਸੀਂ ਆ ਚੁੱਕੇ ਹੋ, ਹੁਣ ਦੁਬਾਰਾ ਜਿਵੇਂ ਤੁਸੀਂ ਦੱਸਿਆ ਕਿ ਇੱਕ ਨਵੀਂ ਜ਼ਿੰਦਗੀ ਤੁਹਾਨੂੰ ਮਿਲੀ ਹੈ, ਕਿ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਿਸ ਤਰ੍ਹਾਂ ਕਰੋਗੇ ਹੁਣ?
ਹਾਂਜੀ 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 ਇੱਥੇ ਆਪਣਾ ਫਿਰ ਕੰਮ ਕਰ ਕੋਈ ਸਰਕਾਰੀ ਜੋਬ ਦਾ ਦੇਖਾਂਗੇ, ਥੋੜ੍ਹੀ ਸਟੱਡੀ ਹੋਰ ਕਰ ਲਾਂਗੇ ਥੋੜ੍ਹੀ ਜਿਹੀ, ਜਾਂ ਆਪਣਾ ਇੱਥੇ ਸਰਕਾਰੀ ਜੋਬ ਦਾ ਟਰਾਈ ਕਰਾਂਗੇ, ਕੋਸ਼ਿਸ਼ ਕਰਾਂਗੇ ਇੱਥੇ ਕੰਮ ਕਰਨ ਦੀ।
ਹੂੰ।
ਅਜੇ ਵੀ ਬਹੁਤ ਸਾਰੇ ਨੌਜਵਾਨਾਂ ਦੇ ਮਨ ਦੇ ਵਿੱਚ ਕਿ
ਹਾਂਜੀ ਹਾਂਜੀ ਬਹੁਤ ਮਨ ਹੈਗਾ, ਬਟ ਮੈਂ ਇਹੀ ਸਰ ਨੂੰ ਸੁਨੇਹਾ ਚਾਹੁੰਦਾ ਚਾਹੁੰਦਾ ਵਾਂ ਕਿ ਸਹੀ ਤਰੀਕੇ ਚੱਲ ਜਾਓ।
ਮਨ ਦੇ ਵਿੱਚ ਅਜੇ ਵੀ ਹੈਗੀ ਹੋੜ ਹੈਗੀ ਕਿਤੇ ਨਾ ਕਿਤੇ ਕਿ ਅ, ਸਹੀ ਤਰੀਕੇ ਨਾਲ ਵੀ ਚਾਹੇ ਮੈਂ ਚਲਾ ਜਾਵਾਂ, ਪਰ ਮੈਂ ਹੂੰ ਹੁਣ ਤਾਂ ਖਤਮ ਹੋ ਗਈ।
ਨਹੀਂ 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 ਹੁਣ ਤਾਂ ਨਹੀਂ, ਖਤਮ ਹੀ ਆ, ਖਤਮ ਆ। ਜਦੋਂ ਇੰਨਾ ਕੁਝ ਦੇਖ ਲਿਆ ਵਾ, ਹੁਣ ਬਾਹਰ ਦਾ ਕੁਝ ਉਹ ਚ ਮਨ 'ਚ ਹੀ ਮਰ ਗਿਆ ਬਾਹਰ ਦਾ ਕਿ ਹੁਣ ਬਾਹਰ ਜਾਣਾ ਹੀ ਨਹੀਂ। ਤੇ ਬਸ ਇਹੀ ਆ ਕਿ ਸਹੀ ਤਰੀਕੇ ਜਾਓ, ਸਹੀ ਤਰੀਕੇ ਜਾਓ, ਚੰਗੀ ਕੰਟਰੀ ਜਾਓਗੇ ਤੇ ਦੋ ਨੰਬਰ 'ਚ ਕਾਹਤੋਂ ਲੈਣਾ ਵਾ।
ਹੂੰ।
ਮੌਤ ਨੂੰ ਪਾ- ਆਪਣੇ ਆਪ ਨੂੰ ਮੌਤ ਨੂੰ ਗਲ ਪਾਉਣਾ ਵਾ ਤਾਂ ਫਿਰ ਗੱਲ ਗਲਤੀ ਆ। ਇੱਕ ਤਾਂ ਘਰ ਦੇ ਪੈਸੇ ਖਰਾਬ ਕਰਨੇ ਆ, ਉੱਪਰੋਂ ਇੱਕ ਟੌਰਚਰ ਸਹਿਣਾ ਵਾ ਡੌਂਕਰਾਂ ਦਾ, ਏਜੰਟਾਂ ਦਾ ਕਿ ਸਾਡੇ ਪੈਸੇ ਨਹੀਂ ਮਿਲੇ, ਉਹ ਆ ਵਾ। ਇਸ ਕਰਕੇ ਮੇਰਾ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਆਪਣਾ ਸਹੀ ਛੋਟੀ ਮੋਟੀ ਕੰਟਰੀ ਚੱਲ ਜਾਓ ਕਿਤੇ।
ਇਹ ਬੜੀ ਦੁਖਦਾਈ ਗੱਲ ਆ ਕਿ ਜੋ ਕੁਝ ਦਿਨ ਪਹਿਲਾਂ ਇਹਨਾਂ ਦਾ ਪਰਿਵਾਰ ਇਹ ਪਿੰਡ ਬਾਜਾ ਤਲਵੰਡੀ ਚੌਧਰੀਆਂ ਦੇ ਕੋਲ ਕਪੂਰਥਲੇ ਦੇ ਵਿੱਚ ਪੈਂਦਾ, ਇਹਦਾ ਨੌਜਵਾਨ ਦਾ ਨਾਮ ਬਲਵਿੰਦਰ ਸਿੰਘ ਆ। ਸੋ ਇਹਨਾਂ ਦਾ ਪਰਿਵਾਰ ਇੱਥੇ ਆਇਆ ਸੀ ਕਿ ਸਾਡਾ ਬੱਚਾ ਜਿਹੜਾ ਹੈ ਉਹ ਕੋਲੰਬੀਆ 'ਚ ਫਸਿਆ ਹੋਇਆ, ਤੇ ਉਹਨਾਂ ਨੇ ਸਾਰੀਆਂ ਉਹ ਵੀਡੀਓ ਵੀ ਦਿੱਤੀਆਂ ਸੀ, ਅਸੀਂ ਤੁਹਾਨੂੰ ਵੀ ਉਹ ਸਾਰੀਆਂ ਵੀਡੀਓ ਦਿੱਤੀਆਂ ਸੀ। ਇਹ ਤਕਰੀਬਨ ਜੁਲਾਈ ਦੇ ਵਿੱਚ ਪਿਛਲੇ ਸਾਲ ਇੱਥੋਂ ਗਿਆ ਤੇ ਤਕਰੀਬਨ ਇਹ ਸਾਰੀ ਕਹਾਣੀ ਤਾਂ ਤੁਹਾਨੂੰ ਆਪ ਦੱਸੂਗਾ ਕਿ ਪੰਜ ਮਹੀਨੇ ਇਹਨੂੰ ਬੰਦ ਕਰਕੇ ਰੱਖਿਆ ਗਿਆ, ਜੰਗਲਾਂ ਦੇ ਵਿੱਚ ਰੱਖਿਆ ਗਿਆ। ਫਿਰ ਇਹ ਕਿਸੇ ਤਰ੍ਹਾਂ ਜਿਹੜਾ ਕਿਉਂਕਿ ਇਹਨੂੰ ਰੋਜ਼ਾਨਾ ਤਸੀਹੇ ਦਿੰਦੇ ਸੀ, ਡਰਾਉਂਦੇ ਸੀ ਵੀ ਤੂੰ ਆਪਣੇ ਪਰਿਵਾਰ ਕੋ ਨੂੰ ਕਹਿ ਕੇ ਪੈਸੇ ਭੇਜ, ਪਰ ਇਹ ਵਿਚਾਰਾ ਪੈਸੇ ਕਿੱਥੋਂ ਭੇਜਦਾ? ਇਹ ਤਾਂ ਆਪਣੀ ਜਿਹੜੀ ਤਿੰਨ ਖੇਤ ਪੈਲੀ ਸੀਗੀ ਉਹ ਵੀ ਵੇਚ ਕੇ, ਪਰ ਜਿਹੜਾ ਹੈ ਘਰ ਵੇਚ ਕੇ ਜਿਹੜਾ ਹੈ ਉਹਨਾਂ ਨੇ ਏਜੰਟ ਨੂੰ ਦਿੱਤਾ ਤੇ ਇਹਨਾਂ ਨੂੰ ਕਹਿ ਕੇ ਲਗਾਇਆ ਕਿ ਤੁਹਾਨੂੰ ਸਿੱਧਾ ਅਮਰੀਕਾ ਭੇਜਾਂਗੇ, ਪਰ ਅਫਸੋਸ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਇਹਨੂੰ ਛੱਡ ਦਿੱਤਾ। ਮੋਹਰਲੇ ਬੰਨੇ ਹੁਣ ਤੁਹਾਨੂੰ ਪਤਾ ਹੀ ਹੈ ਕਾਫੀ ਸੁਖਦਾਈ ਹੈ। ਸੋ ਉਹਨਾਂ ਨੇ ਇਹਨਾਂ ਦੇ ਉੱਤੇ, ਇਹਦੇ ਇਕੱਲਾ ਨਹੀਂ, ਇਹਦੇ ਹੋਰ ਵੀ ਇਹਨਾਂ ਨੇ ਦੱਸਿਆ ਕਿ ਕਾਫੀ ਬੱਚੇ ਆ ਜਿਹੜੇ ਉਸ ਏਰੀਏ ਦੇ ਵਿੱਚ ਉਹਨਾਂ ਏਜੰਟਾਂ ਦੀ ਚੁੰਗਲ ਦੇ ਵਿੱਚ ਆ, ਜਿਨ੍ਹਾਂ ਨੂੰ ਦੇ ਵਿੱਚੋਂ ਇਹ ਭੱਜ ਕੇ ਆਇਆ। ਸੋ ਇਹ ਗੁਰੂ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ ਕਿ ਇਹ ਆਪਣੇ ਪਰਿਵਾਰ ਦੇ ਵਿੱਚ ਅੱਜ ਵਾਪਸ ਆਇਆ। ਤਕਰੀਬਨ ਇਹ ਤਿੰਨ ਜਿਹੜੀ ਹੈ ਆਪਣੀ ਜੁਲਾਈ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਅੱਜ ਜਿਹੜਾ ਹੈ ਕੱਲ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਚੁੱਕਾ। ਕੱਲ ਇਹਨੂੰ ਵਾਪਸ ਪਰਸੋਂ ਜਿਹੜੀ ਫਲਾਈਟ ਦਿੱਲੀ ਲੈ ਕੇ ਆਈ ਹੈ ਤੇ ਕੱਲ ਇਹ ਵਾਪਸ ਆ ਗਿਆ ਤੇ ਅੱਜ ਇਹ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ। ਅਸੀਂ ਬੇਨਤੀ ਕਰਾਂਗੇ ਕਿ ਸਾਰੇ ਜਿਹੜੇ ਨੌਜਵਾਨ ਖਾਸ ਕਰਕੇ ਕਈ ਵਾਰ ਮਾਪਿਆਂ ਨੂੰ ਮਜਬੂਰ ਕਰਕੇ ਕਹਿੰਦੇ ਅੱਗੇ ਮੇਰੇ ਵਾਸਤੇ ਹੀ ਹੈ ਸਾਰਾ ਕੁਝ, ਮੇਰੀ ਪੈਲੀ ਆ, ਵੇਚ ਦਿਓ, ਮੈਨੂੰ ਬਾਹਰ ਭੇਜ ਦਿਓ, ਮੈਂ ਬਾਹਰ ਪਹੁੰਚਾਉਣਾ ਚਾਹੁੰਦਾ। ਇਹ ਇਕੱਲਾ ਹੀ ਜਿਹੜਾ ਹੈਗਾ ਮਾਂ-ਬਾਪ ਦਾ ਪੁੱਤਰ ਆ। ਸੋ ਮਾਂ-ਬਾਪ ਨੂੰ ਹੁੰਦਾ ਵੀ ਚਲੋ ਬੱਚੇ ਦੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ, ਜਿਸ ਤਰ੍ਹਾਂ ਇਹ ਖੁਸ਼ ਰਹਿਣਾ ਚਾਹੁੰਦਾ। ਸੋ ਉਹਨਾਂ ਦੀ ਜੋ ਵੀ ਉਹਨਾਂ ਕੋਲ ਪ੍ਰਾਪਰਟੀ ਉਹ ਸਾਰੀ ਜਿਹੜੀ ਹੈਗੀ ਏਜੰਟ ਨੇ ਲੈ ਲਈ ਤੇ ਅੱਜ ਜਿਹੜਾ ਹੈਗਾ ਸਾਲ ਤੋਂ ਬਾਅਦ ਜਿਹੜਾ ਹੈ ਬੱਚਾ ਆਪਣੇ ਪਰਿਵਾਰ ਦੇ ਨਾਲ ਮਿਲਿਆ। ਜੋ ਪਰਿਵਾਰ ਦੀ ਹਾਲਤ ਬੜੀ ਮਾੜੀ ਆ, ਉਸ ਦਿਨ ਤਾਂ ਦੇਖਿਆ ਨਹੀਂ ਸੀ ਜਾਂਦਾ ਪਰਿਵਾਰ ਦਾ ਹਾਲ, ਜਦੋਂ ਉਹ ਉਹ ਵੀਡੀਓ ਜਿਹੜੀਆਂ ਉਹਨਾਂ ਨੇ ਇਸ ਪਰਿਵਾਰ ਨੂੰ ਭੇਜੀਆਂ ਕਿ ਚਾਹੁੰਦੇ ਸੀਗੇ ਕਿ ਹੋਰ ਪੈਸੇ ਭੇਜੇ, ਪਰ ਇਹ ਪਰਿਵਾਰ ਕਿੱਥੋਂ ਭੇਜਦਾ। ਅੱਜ ਜਿਹੜਾ ਹੈ ਅਸੀਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਾਂਗੇ ਕਿ ਜੇ ਤੁਸੀਂ ਬਾਹਰ ਜਾਣਾ ਜੀ ਸਦਕੇ ਜਾਓ, ਕੋਈ ਨਹੀਂ ਰੋਕਦਾ, ਇਥੋਂ ਕੋਈ ਕੰਮ ਸਿੱਖ ਕੇ ਜਾਓ, ਜਿਹੜਾ ਹੈ ਉੱਥੋਂ ਕਿਸੇ ਜਿਹੜੇ ਹੈਗੇ ਆ ਬਾਹਰ ਕਿਸੇ ਨਾਲ ਜਿਹੜਾ ਟੈਕਨੀਕਲੀ ਜਿਹੜਾ ਹੈ ਵਰਕ ਪਰਮਿਟ ਲੈ ਕੇ ਜਾਓ ਜਾਂ ਸਿੱਧੇ ਤਰੀਕੇ ਦੇ ਨਾਲ ਹਰ ਮੁਲਕ ਦੇ ਵਿੱਚ ਤੁਸੀਂ ਜਾ ਸਕਦੇ ਆ। ਹਰ ਮੁਲਕ ਦੇ ਵਿੱਚ ਜਿਹੜੇ ਹੈਗੇ ਆ ਉਹਨਾਂ ਦੀਆਂ ਫਾਰਮੈਲਿਟੀਆਂ ਜਿਹੜੀਆਂ ਪੂਰੀਆਂ ਕਰੋ, ਨਾ ਕਿ ਇਸ ਤਰ੍ਹਾਂ ਘਰ ਉਜਾੜ ਕੇ ਪਰਿਵਾਰ ਨੂੰ ਦਾਅ ਤੇ ਲਾ ਕੇ ਫਿਰ ਇਸ ਤਰ੍ਹਾਂ ਉੱਥੇ ਜਿਹੜੇ ਹਾਲਾਤ ਆ ਉਹ ਤਾਂ ਇਹ ਦੱਸੂਗਾ ਵੀ ਕਿਸ ਤਰ੍ਹਾਂ ਦੇ ਹਾਲਾਤ ਆ। ਸੋ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਕੋਲੰਬੀਆ ਦੇ ਵਿੱਚ ਸਾਡੀ ਇੰਡੀਅਨ ਐਮਬੈਸੀ ਆ, ਵਿਦੇਸ਼ ਮੰਤਰਾਲਿਆ, ਜਿਨ੍ਹਾਂ ਨੇ ਇਹ ਇਹਦੇ ਇਹਨੂੰ ਸਾਥ ਦਿੱਤਾ ਤੇ ਅੱਜ ਇਹ ਵਾਪਸ ਆਇਆ। ਸੋ ਇਹਨਾਂ ਦੇ ਜਿਹੜੇ ਹੈਗੇ ਆ ਪਰਿਵਾਰ ਜਿਹੜਾ ਹੈਗਾ ਉਹ ਟਿਕਟ ਲਾਉਣ ਜੋਗਾ ਵੀ ਨਹੀਂ ਸੀ, ਉਹ ਵੀ ਅਸੀਂ ਸੰਗਤ ਨੂੰ ਬੇਨਤੀ ਕੀਤੀ ਕਿ ਟਿਕਟ ਭੇਜੀ ਤੇ ਵਾਪਸ ਆਪਣੇ ਪਰਿਵਾਰ ਚ ਆਇਆ। ਸੋ ਅਸੀਂ ਬੇਨਤੀ ਕਰਾਂਗੇ ਕਿ ਇਹੋ ਜਿਹੇ ਜੋਖਮ ਨਾ ਲਓ, ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਾ ਭੇਜੋ ਤੇ ਬੱਚਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਮਾਂ-ਬਾਪ ਤੇ ਇਹੋ ਜਿਹਾ ਪ੍ਰੈਸ਼ਰ ਨਾ ਪਾਓ ਜਦੋਂ ਬਾਅਦ ਦੇ ਵਿੱਚ ਘਰ ਵੀ ਤੁਹਾਡਾ ਉੱਜੜ ਜਾਵੇ, ਮਾਂ-ਬਾਪ ਵੀ ਰੋਂਦੇ ਫਿਰਨ। ਇਹੋ ਜਿਹੀ ਕਮਾਈ ਤੋਂ, ਇਹੋ ਜਿਹੇ ਵਿਦੇਸ਼ ਤੋਂ ਕੋਈ ਲਾਭ ਹੋਣ ਵਾਲਾ ਨਹੀਂ, ਕਿਉਂਕਿ ਕੋਈ ਇੱਕ ਲੰਘ ਜਾਂਦਾ ਸੀ ਉਹਦੇ ਵੱਲ ਦੇਖਦੇ ਆ। ਜਿਹੜੇ ਉੱਥੇ ਸੈਂਕੜੇ ਨੌਜਵਾਨ ਅੱਜ ਵੀ ਉੱਥੇ ਉਹਨਾਂ ਡੋਂਕਰਾਂ ਦੇ ਕੋਲ ਤਸੀਹੇ ਝੱਲ ਰਹੇ ਆ, ਉਹਨਾਂ ਦੀ ਹਾਲਤ ਦੇਖ ਕੇ ਲੂੰ ਕੰਡੇ ਖੜੇ ਹੁੰਦੇ ਆ। ਸੋ ਇਸ ਵਾਸਤੇ ਅਸੀਂ ਹੱਥ ਜੋੜ ਕੇ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਆ ਤੇ ਉਹਨਾਂ ਦੇ ਮਾਂ-ਬਾਪ ਨੂੰ ਵੀ ਬੇਨਤੀ ਕਰਦੇ ਆ ਕਿ ਜੇ ਬੱਚੇ ਇਹੋ ਜਿਹੀ ਜਿੱਦ ਕਰਦੇ ਆ ਤੇ ਨਾ ਭੇਜੋ, ਕਿਉਂਕਿ ਇੱਥੇ ਜਿੰਨੇ ਪੈਸੇ ਇਹਨਾਂ ਨੇ ਏਜੰਟ ਨੂੰ ਦਿੱਤੇ ਆ ਉਹਨਾਂ ਦੇ ਨਾਲ ਪੂਰਾ ਪਰਿਵਾਰ ਵਧੀਆ ਰੋਟੀ ਖਾ ਸਕਦਾ ਸੀ ਤੇ ਕੋਈ ਕੰਮ ਸ਼ੁਰੂ ਕਰਕੇ ਉਹਦਾ ਲਾਹਾ ਲੈ ਸਕਦੇ ਸੀ। ਪਰ ਅਫਸੋਸ ਹੈ ਕਿ ਸਾਡੀ ਇੱਕ ਬਾਹਰ ਜਾਣ ਦੀ ਹੋੜ ਜਿੱਥੇ ਆਪਣਾ ਜੀਵਨ ਖਤਰੇ ਵਿੱਚ ਪਾਉਂਦੀ ਹੈ, ਉੱਥੇ ਪਰਿਵਾਰ ਨੂੰ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਰਿਹਾ। ਇਹੋ ਜਿਹੀ ਵਿਦੇਸ਼ ਜਾਣ ਤੋਂ ਕਹਿੰਦੇ ਨਾ ਘਰੇ ਚੰਗੇ ਆ, ਘਰੇ ਉਹ ਵਾਹਿਗੁਰੂ ਰੋਟੀ ਦੇ ਰਿਹਾ। ਸੋ ਸਾਨੂੰ ਇਸ ਤੋਂ ਪਰਹੇਜ਼ ਕਰਨਾ ਚਾਹੀਦਾ। ਜਾਣਾ ਜਾਓ ਜੀ ਸਦਕੇ ਜਾਓ, ਪਰ ਸਹੀ ਤਰੀਕੇ ਨਾਲ ਜਾਓ, ਇਹ ਸਾਡੀ ਬੇਨਤੀ। ਤੇ ਉਹ ਨਾ ਕਿ ਅਸੀਂ ਅੱਗੇ ਵੀ ਇਹ ਮੁੱਦਾ ਜਿਹੜਾ ਸੀਗਾ ਸੰਸਦ ਵਿੱਚ ਵੀ ਉਠਾਇਆ ਸੀ ਵੀ ਇਹ ਜਿਹੜਾ ਜਿਹੜੇ ਗਲਤ ਬੰਦੇ ਆ ਇਹਨਾਂ ਦਾ ਇਹੋ ਜਿਹਾ ਗੱਠਜੋੜ ਬਣਿਆ ਹੋਇਆ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਆ। ਕੋਈ ਇਹ ਇਕੱਲੇ ਹੁਣ ਜੇ ਦੱਸ ਰਹੇ ਵੀ ਇਕੱਲੇ ਪੰਜਾਬ ਦੇ ਨਹੀਂ, ਪੂਰੇ ਭਾਰਤ ਤੇ ਜਿਹੜੇ ਹੈ ਨੇਪਾਲ ਤੋਂ ਬੱਚੇ ਵੀ ਉੱਥੇ ਫਸੇ ਹੋਏ ਆ। ਸੋ ਇਹ ਸਰਕਾਰਾਂ ਨੂੰ ਇਹਦੇ ਉੱਤੇ ਜਿਹੜਾ ਹੈਗਾ ਉਹਨਾਂ ਸਰਕਾਰਾਂ ਦੇ ਨਾਲ ਜਾਂ ਜਿੱਥੇ ਜਿੱਥੇ ਇਹੋ ਜਿਹੀਆਂ ਖਬਰਾਂ ਆਉਂਦੀਆਂ ਉੱਥੇ ਦੀ police ਦੇ ਨਾਲ, ਉੱਥੇ ਦੀਆਂ ਸਰਕਾਰਾਂ ਦੇ ਨਾਲ ਗੱਲ ਕਰਕੇ ਕਿ ਇਹੋ ਜਿਹਾ ਜਿਹੜਾ ਇਹ ਨਾਪਾਕ ਗੱਠਜੋੜ ਆ ਇਹਨੂੰ ਖਤਮ ਕਰਨਾ ਚਾਹੀਦਾ, ਤਾਂ ਕਿ ਜਿਹੜੇ ਇਹੋ ਜਿਹੇ ਪਰਿਵਾਰਾਂ ਦੀ ਜਿਹੜੀ ਲੁੱਟ ਹੋ ਰਹੀ ਹੈ ਤੇ ਇਹੋ ਜਿਹੇ ਜਿਹੜੀ ਜਵਾਨੀ ਰੁਲ ਰਹੀ ਹੈ ਉਹਨੂੰ ਰੋਕਿਆ ਜਾਵੇ। ਇਹ ਮੁੱਦਾ ਅੱਗੇ ਵੀ ਉਠਾਇਆ ਸੀ, ਅਗਾਂਹ ਵੀ ਅਸੀਂ ਉਠਾਵਾਂਗੇ ਸੰਸਦ ਵਿੱਚ।